ਬੈਠੇ ਜੇ?
ਆਹੋ।
ਮੈਂ ਨਾ ਗੱਲ ਕਰਨੀ ਆ ਤੁਹਾਡੇ ਨਾਲ।
ਦੱਸ।
ਹੁਣ ਤੁਸੀਂ ਕਹਿਣਾ ਵੀ ਮੇਰੀ ਮਾਂ ਦੀਆਂ ਰੋਜ਼ ਸ਼ਿਕਾਇਤਾਂ ਲਾਉਣ ਆ ਜਾਂਦੀ ਆ, ਪਰ ਮੈਂ ਲਾਵਾਂ ਵੀ ਕਿਹਦੇ ਕੋਲ? ਆ ਜਾ ਕੇ ਤੇ ਤੁਸੀਂ ਜੇ ਨਾ ਜਿਨ੍ਹਾਂ ਨਾਲ ਮੈਂ ਗੱਲ ਕਰ ਸਕਨੀ ਆ, ਹੋਰ ਮੈਂ ਕਿਹਦੇ ਨਾਲ ਗੱਲ ਕਰਾਂ? ਜੇ ਮੇਰੀ ਭਰਜਾਈ ਚੰਗੀ ਹੋਵੇ ਤੇ ਮੈਂ ਆਪਣੀ ਭਰਜਾਈ ਨੂੰ ਦੁੱਖ ਸੁੱਖ ਦੱਸਾਂ, ਹੈਂ? ਠੀਕ ਆ ਨਾ, ਮਾਂ ਪਿਓ ਤੱਕ ਹੀ ਗੱਲ ਹੁੰਦੀ ਆ ਨਾ। ਹੁਣ ਮੈਂ ਕਿਹਦੇ ਨਾਲ ਦੁੱਖ ਸੁੱਖ ਫੋਲਾਂ ਆਪਣਾ?
ਹੋਇਆ ਕੀ ਆ?
ਹੋਣਾ ਕੀ ਆ, ਜੇ ਉਹ ਨਿੱਕੀ ਜਿਹੀ ਕੁੜੀ ਸਾਡੇ ਘਰ ਆ ਜਾਂਦੀ ਖੇਡਣ, ਉਹਨੂੰ ਵੀ ਭਜਾਤਾ।
ਹੂੰ।
ਫਿਰ ਹਾਰ ਕੇ ਮੈਂ ਕੱਲ ਧਿਆਨ ਰੱਖਿਆ ਤੇ ਉਹਨੂੰ ਗੇਟ 'ਚ ਆਵਾਜ਼ ਮਾਰੀ ਵੀ ਪੁੱਤ ਕੀ ਗੱਲ ਤੁਹਾਡੇ ਘਰ ਕਿਉਂ ਨਹੀਂ ਆਉਂਦੀ?
ਹੂੰ। ਹੂੰ।
ਤੇ ਮੈਨੂੰ ਆਂਦੀ ਤੁਹਾਡੀ ਬੀਬੀ ਗੁੱਸੇ ਹੁੰਦੀ ਆ।
ਅੱਛਾ।
ਹੁਣ ਤੁਸੀਂ ਦੱਸੋ, ਇਹ ਗੁੱਸੇ ਹੋਊਗੀ ਤੇ ਸਾਡੇ ਘਰ ਕਿੰਨੇ ਆਉਣਾ ਕੱਲ ਨੂੰ?
ਗੱਲ ਤੇ ਆ ਗਲਤ ਤੇ ਮੈਂ ਉਦਣ ਬੜਾ ਸਮਝਾਇਆ, ਮੈਂ ਬੀਬੀ ਇਹ ਕੰਮ ਬੰਦ ਕਰ ਦੇ, ਨਿਆਣੇ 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 ਖੇਡਣ ਆਉਂਦੇ ਆ। ਹੈਂ।
ਫਿਰ ਕੀ ਆਂਦੇ?
ਨਹੀਂ ਨਹੀਂ, ਮੈਂ ਨਹੀਂ ਕਹਿੰਦੀ, ਮੈਂ ਨਹੀਂ ਕਹਿੰਦੀ, ਮੇਰੀ ਮੈਂ ਮੇਰੇ ਹੁੰਦੇ ਤੇ ਬੜੀ ਪੱਕੀ ਹੋਈ ਸੀ, ਮੈਂ ਨਹੀਂ ਕਹਿੰਦੀ ਕਿ ਗੱਲ ਬਾਤ ਚ।
ਉਹ ਤੁਹਾਨੂੰ ਕੀ ਪਤਾ ਵਾ, ਉਹ ਕੁੜੀ ਆਉਂਦੀ ਆ ਨਿੱਕੀ ਜੀ, ਫਿਰ ਮੈਂ ਤੁਹਾਨੂੰ ਮਿਲਾਉਂਗੀ ਉਹਦੇ ਨਾਲ, ਉਹਨੂੰ ਪੁੱਛਿਓ ਤੁਸੀਂ ਵੀ ਕਿੰਨੀਆਂ ਗੱਲਾਂ ਕਰਦੀ ਆ।
ਆਹੋ। ਹੂੰ।
ਕਹਿੰਦੀ ਤੁਹਾਨੂੰ ਤੇ ਕੋਈ ਕੰਮ ਕਰ ਹੈ ਨਹੀਂਗਾ, ਤੇ ਇਹਨੂੰ ਮੈਂ ਮਹਾ ਕੰਮ ਲਾਉਣੀ ਆ, ਤੇ ਤੂੰ ਆਣ ਕੇ ਤੇ ਆਈ ਨਹੀਂ ਖੇਡਣ, ਤੁਹਾਨੂੰ ਕੰਮ ਕਰ ਹੈ ਨਹੀਂ ਕੋਈ, ਆਪਣੇ ਘਰ ਜਾ ਕੇ ਖੇਡੋ, ਉੱਥੇ ਜਾ ਕੇ ਕੰਮ ਕਾਰ ਕਰਿਆ ਕਰੋ। ਬੜੀਆਂ ਗੱਲਾਂ ਕਰਕੇ ਇਹਨੇ ਕੁੜੀ ਨੂੰ ਕੱਢਿਆ ਬਾਹਰ।
ਇੰਨਾ ਨਹੀਂ ਪਤਾ ਵੀ ਉਮਰ ਤੇਰੀ ਕਿੱਥੇ ਗਈ ਆ ਮਾਤਾ, ਹੈਂ? ਮਾੜਾ ਮੋਟਾ ਕੋਈ ਵਿਹੜੇ 'ਚ ਬੰਦਾ ਮਾਂਜਾ ਮੂੰਜਾ ਫੇਰਦਾ ਰਹਿੰਦਾ ਵਾ ਤੇ ਡੰਗਰ।
ਮਾਂਜਾ ਫੇਰਦਾ ਵਾ? ਹਾਏ ਹਾਏ, ਆਹ ਹੱਥ ਜੋੜੇ ਤੁਹਾਡੇ ਗੜੀ, ਮੈਂ ਨਹੀਂ ਮਾਂਜਾ ਫਰਾਉਂਦੀ।
ਉਹ ਬੰਦਾ ਕੰਮ ਕਰ।
ਮੈਂ ਤੇ ਕਹਿੰਦੀ ਮੰਜੀ ਤੇ ਬਹਿਣ ਟੌਰ ਦੇ ਨਾਲ, ਤੇ ਜਿਹੜੀ ਮਰਜ਼ੀ ਚੀਜ਼ ਮੰਗਣ ਮੈਂ ਲਿਆ ਕੇ ਦਊਂਗੀ, ਪਰ ਇਹ ਥੋੜੀ ਗੱਲ ਆ ਵੀ ਜੇ ਹੁਣ ਬੱਚਾ ਵਾ ਤੇ ਬੱਚੇ ਨੂੰ ਪਰੇਸ਼ਾਨ ਕਰੀ ਜਾਓ।
ਯਾਰ ਮੈਂ ਨਾ ਬੜਾ ਜੀਵਨ ਲੱਕੋਂ ਫਾਇਆ ਆ ਗਿਆ, ਮੈਂ ਦੱਸ ਕੀ ਕਰਾਂ, ਰੋਜ਼ ਦੀ ਰੋਜ਼ ਕੰਮ ਤੁਰ ਪਿਆ ਵਾ, ਰੋਜ਼ ਦੀ ਰੋਜ਼ ਕੰਮ ਤੁਰ ਪਿਆ।
ਮੇਰੀ ਗੱਲ ਸੁਣੋ, ਮੈਂ ਇਹ ਕਰਕੇ ਨਹੀਂ ਤੁਹਾਨੂੰ ਕਹਿਣ ਡਈ ਵੀ ਤੁਸੀਂ ਆਪਣੀ ਮਾਂ ਦੇ ਦੁਆਲੇ ਹੋਵੋ ਜਾਂ ਕਿੱਦਾਂ। ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਆ ਵੀ ਬੀਜੀ ਨੂੰ ਕਹੋ ਆਪਣਾ ਸੁਭਾਅ ਬਦਲੋ, ਹੁਣ ਪੁਰਾਣੀਆਂ ਗੱਲਾਂ ਜਾਣ ਦਿਓ। ਹੁਣ ਜੇ ਮੇਰੀ ਧੀ ਆ, ਉਹਨੇ ਇਸੇ ਘਰ ਵਿੱਚ ਰਹਿਣਾ ਵਾ, ਠੀਕ ਆ ਨਾ?
ਉਹ ਨਹੀਂ, ਉਹਨੇ ਵਿਚਾਰੀ ਨੇ ਕਿੱਥੇ ਜਾਣਾ ਵਾ, ਉਹਨੇ ਕਿਹੜਾ ਕੋਈ ਪਾਪ ਕਰਤਾ ਇੱਥੇ ਆਣ ਕੇ।
ਪਰ ਮੈਨੂੰ ਪਤਾ ਵਾ ਬੀਜੀ ਮੇਰੀ ਧੀ ਨੂੰ ਚੰਗਾ ਨਹੀਂ ਚਾਹੁੰਦੀ, ਉਹਨੂੰ ਇਹੋ ਹੀ ਆ ਵੀ ਇਹਨੂੰ ਛੱਡ ਆਵੇ, ਤੇ ਮੈਂ ਛੱਡਾਂ ਕਿੱਥੇ ਉਹਨੂੰ? ਨਾ ਮੇਰਾ ਭਰਾ ਚੰਗਾ, ਨਾ ਮੇਰੀ ਭਰਜਾਈ ਚੰਗੀ ਆ, ਤੇ ਮਾਂ ਪਿਓ ਹੁੰਦੇ ਤਾਂ ਉਹਨਾਂ ਕੋਲ ਛੱਡ ਆਉਂਦੀ।
ਵੇ ਮੇਰੀ ਜੀਵਨ ਗੱਲ ਸੁਣ, ਉਹਨੇ ਹੁਣ ਉਹਨੂੰ ਕਿੱਥੇ ਧੱਕਾ ਦੇਣਾ ਵਾ, ਇਹ ਵੀ ਉਹਦਾ ਘਰ ਵਾ, ਹੈਂ? ਜਿਸ ਤਰ੍ਹਾਂ ਦੇ ਬੱਚੇ ਉਹ ਦੋ ਮੇਰੇ, ਉਹ ਵੀ ਬੱਚੀ ਮੇਰੀ ਆਪਣੀ, ਠੀਕ ਨੀ?
ਪਤਾ ਨਹੀਂ ਕੀ ਗੱਲ ਆ, ਪਰ ਨਾ ਕਦੀ ਕਦੀ ਮੈਨੂੰ ਆਪਣੇ ਕੀਤੇ ਤੇ ਪਛਤਾਵਾ ਵੀ ਹੁੰਦਾ ਵਾ ਵੀ ਕੀਤਾ ਤੇ ਮੈਂ ਚੰਗੇ ਵਾਸਤੇ ਹੀ, ਚਲੋ ਮੇਰੀ ਧੀ ਦੀ ਜ਼ਿੰਦਗੀ ਬਣ ਜਾਊਗੀ, ਪਰ ਪਤਾ ਨਹੀਂ ਉਹਦੀ ਕਿਸਮਤ ਵਿੱਚ ਹਰ ਇਦਾਂ ਦਾ ਕੰਮ ਵਾ।
ਉਹ ਮੈਂ ਤੇ ਨਾ ਤੇਰੇ ਕਹਿਣ ਤੇ ਮੈਂ ਬੀਬੀ ਨੂੰ ਇੱਕ ਵਾਰੀ ਫੇਰ ਸਮਝਾ ਦੇਣਾ, ਹੁਣ ਕਹਿਣਾ ਕੀ ਹੈ।
ਹੁਣ ਤੁਸੀਂ ਚੁੱਪ ਕਰੋ, ਚੁੱਪ ਕਰੋ। ਕੋਈ ਗੱਲ ਨਹੀਂ, ਕੋਈ ਗੱਲ, ਤੁਸੀਂ ਕੁਛ ਨਹੀਂ ਕਹਿਣਾ ਬੀਜੀ ਨੂੰ।
ਹੈਂ?
ਚੱਲ ਤੁਹਾਡੇ ਨਾਲ ਮੈਂ ਗੱਲ ਕਰਨੀ ਆ ਤੇ ਮੇਰਾ ਦੁੱਖ ਸੁੱਖ ਵੰਡਿਆ ਜਾਂਦਾ ਵਾ, ਠੀਕ ਆ ਨਾ? ਤੇ ਮੇਰੀ ਗੱਲ ਸੁਣੋ, ਹੁਣ ਨਾ ਬੀਜੀ ਨਾ ਸੁਣ ਲੇ ਕਿਤੇ, ਫੇਰ ਕਹਿਣਾ ਉਹਦੇ ਕੰਨ ਭਰਨ ਡਈ ਆ। ਮੈਂ ਚਾਹ ਬਣਾਈ ਆ ਤੇ ਆਜੋ ਪੀ ਲਓ ਅੰਦਰ ਆਣ ਕੇ,
ਚੱਲ ਪੀਣਾ ਚਾਹ, ਪੀਣਾ ਪੀਣਾ, ਚੱਲ ਤੂੰ।
ਆਜੋ।
ਯਾਰ ਕਿਹਦੀ ਬੰਦਾ ਮੰਨੇ ਤੇ ਕਿਹਦੀ ਨਾ ਮੰਨੇ। ਆਹ ਤੇ ਅੱਗੇ ਨਾਲੋਂ ਵੀ ਬਹੁਤਾ ਤੰਗ ਹੋ ਗਿਆ ਵਾਂ। ਉਧਰੋਂ ਬੀਬੀ ਨਹੀਂ ਕੰਮ ਖਲੋਣ ਦਿੰਦੀ, ਉਧਰੋਂ ਇਹ ਵੀ ਆਖੀ ਜਾਣ ਡਈ ਵੀ ਇਸ ਤਰ੍ਹਾਂ ਹੁੰਦਾ ਉਹ ਹੁੰਦਾ ਵਾ ਹੈਂ। ਤੇ ਨਿਆਣੇ ਆ ਤੇ ਉਹ ਵੀ ਉਹਨੂੰ ਸਾਰਿਆਂ ਨੂੰ ਵੱਧ ਹੋ ਗਏ ਦੋਵੇਂ ਜਣੇ ਹੈਂ। ਕੀਤਾ ਤੇ ਚੰਗੇ ਨੂੰ ਸੀ, ਮੈਨੂੰ ਕੀ ਪਤਾ ਐ ਸਿਆਪੇ ਨੂੰ ਫੜਿਆ ਜਾਣਾ, ਮੈਂ ਤਾਂ ਉਤਰਾ ਹੀ ਚੰਗਾ ਸੀ ਤੇ। ਕੀ ਬੰਦਾ ਕਰੇ ਯਾਰ ਮਨਾ, ਚੱਲ ਮਨਾ ਘੁੱਟ ਚਾਹ ਪੀਏ ਯਾਰ।
ਮੇਰਾ ਇਰਾਦਾ ਵਾ ਰਮਨ ਨੂੰ ਕਹਾਂ ਵੀ ਜੀਵਨ ਦਾ ਪਤਾ ਤੇ ਕਰਨਾ ਸੀ ਵੀ ਕੀ ਬਣ ਡਿਆ ਉਹਨਾਂ ਦੇ ਘਰ। ਨਾ ਹੀ ਫੋਨ ਕੀਤਾ ਤੇ ਨਾ ਹੀ ਗਏ ਹੀ ਆ ਤੇ ਨਾ ਉਹ ਹੀ ਆਏ ਆ। ਰਮਨ,
ਹਾਂਜੀ ਹਾਂਜੀ, ਆਉਂਦੀ ਆ।
ਰਮਨ, ਉਹ ਗੱਲ ਸੁਣ ਮੇਰੀ।
ਹਾਂਜੀ, ਆਵਾਜ਼ਾਂ ਮਾਰਨ ਡਏ ਸੀ, ਕੰਮ ਹੀ ਕੋਈ?
ਆਵਾਜ਼ ਆਵਾਜ਼ ਤੈਨੂੰ ਮੈਂ ਤਾਂ ਮਾਰੀ ਆ ਵੀ ਉਹ ਜੀਵਨ ਦਾ ਪਤਾ ਤੇ ਕਰਨਾ ਸੀ ਉਦੋਂ ਦਾ।
ਹਾਂ, ਪਤਾ ਮੈਂ ਕੀ ਕਰਨਾ ਸੀ, ਮੰਮੀ ਦਾ ਸੁਭਾਅ ਨਹੀਂ ਚੰਗਾ ਤੇ ਮੇਰਾ ਜਾਣ ਨੂੰ ਜੀ ਨੀਗਾ ਕਰਦਾ, ਤੇ ਉਹ ਵੀ ਨੀ ਗੀ ਆਈ। ਮੈਂ ਤਾਂ ਕਿਹਾ ਸੀ ਤੂੰ ਹੀ ਆ ਜੀ।
ਉਹ ਪਤਾ ਗੱਲ ਕੀ ਆ, ਉਹਨੇ ਕਹਿਣਾ ਵੀ ਆਪ ਹੀ ਹੱਥੀਂ ਲਿਆ ਕੇ ਤੇ ਮੁੜ ਕੇ ਮੇਰਾ ਪਤਾ ਹੀ ਨਹੀਂ ਲਿਆ ਇਹਨਾਂ ਨੇ।
ਹੈ ਤੇ ਤੁਹਾਡੀ ਗੱਲ ਠੀਕ ਵਾ, ਪਰ ਮਾਤਾ ਨਾ ਸੜੂ ਸੜੂ ਬੜਾ ਕਰਦੀ ਆ। ਨਾਲੇ ਮੈਂ ਗਈ, ਉਹਨੇ ਸ਼ਿਕਾਇਤਾਂ ਲਾਉਣੀਆਂ ਵਾ, ਵੇਖ ਲੈ ਇਦਾਂ ਕਰਦੀ ਓ, ਵੇਖ ਲੈ ਉਦਾਂ ਕਰਦੀ ਓ। ਤੇ ਤੁਹਾਨੂੰ ਮੇਰੇ ਸੁਭਾਅ ਦਾ ਪਤਾ, ਮੈਨੂੰ ਗੁੱਸਾ ਚੜ ਜਾਣਾ ਵਾ ਵੀ ਪਹਿਲਾਂ ਤੂੰ ਆਨੀ ਹਾਂ ਤਰਲੇ ਲੈਨੀ ਹਾਂ ਰਿਸ਼ਤਾ ਹੋ ਜੇ, ਤੇ ਜੇ ਹਾਂ ਰਿਸ਼ਤਾ ਹੋ ਗਿਆ ਵਾ ਤਾਂ ਹੁਣ ਤੂੰ ਸ਼ਿਕਾਇਤਾਂ ਲਾਉਣ ਡੈ ਪਈ ਆ।
ਜੇ ਉਹਦੀਆਂ ਸ਼ਿਕਾਇਤਾਂ ਲਾਊਗੀ ਤੇ ਤੂੰ ਗਾੜੀ ਜੀਵਨ ਨੂੰ ਬਿਠਾਲ ਕੇ ਤੇ ਉਹਦੇ ਹੁੰਦਿਆਂ ਪੁੱਛੀ ਹਾਂ ਵੀ ਮਾਤਾ ਆਹ ਗੱਲ ਕਹਿਣ ਡਈ ਆ।
ਮੇ ਪਤਾ ਕੀ ਗੱਲ ਆ, ਉਹਨੇ ਵੀ ਮੈਨੂੰ ਸਭ ਕੁਝ ਫੋਨ ਤੇ ਹੀ ਦੱਸਿਆ ਸੀ। ਆਈ ਤਾਂ ਘਰ ਉਹ ਵੀ ਨਹੀਂ ਸੀ। ਚੱਲ ਮੂੰਹ ਰੂਪ ਤੇ ਹੁੰਦੀ ਤੇ ਮੈਨੂੰ ਵੀ ਗੱਲਾਂ ਦਾ ਪਤਾ ਲੱਗਦਾ। ਇੱਕ ਮੇਰਾ ਇਰਾਦਾ ਬਣ ਡਿਆ ਵੀ ਫੋਨ ਕਰਕੇ ਉਹਨੂੰ ਨਾ ਸੱਦ ਲਾਂ ਇੱਥੇ, ਆਪਣੇ ਦਿਲ ਦੀ ਗੱਲ ਦੱਸੂਗੀ ਤਾਂ ਸਹੀ।
ਆ ਚੱਲ ਏਦਾਂ ਕਰ ਲਾ, ਉਹਨੂੰ ਆਖੀ ਆਣ ਕੇ ਮੇਰੀ ਗੱਲ ਸੁਣ ਜਾ।
ਕੋਈ ਗੱਲ ਨਹੀਂ, ਫਿਰ ਫੋਨ ਕਰ ਲੈਣੀ ਆ। ਕਿੱਥੇ ਆ ਤੁਹਾਡਾ ਫੋਨ?
ਉਹ ਮੇਰੀ ਗੱਲ ਸੁਣ, ਉਹਨੂੰ ਆਖੀ ਵੀ ਜਦੋਂ ਇਹਨਾਂ ਨੂੰ ਨਾ ਨਾਲ ਲੈ ਆਈ, ਮਾਤਾ ਨੂੰ ਨਾ ਚੁੱਕੀ ਆਏ ਨਾਲ, ਫੇਰ ਨਹੀਂ ਗੱਲ ਹੋਣੀ ਕੋਈ ਵੀ।
ਨਹੀਂ ਨਹੀਂ, ਮਾਤਾ ਨੂੰ ਉਹਨੇ ਕਿੱਥੇ ਲਿਆਉਣਾ ਵਾ? ਉਹਨੂੰ ਪਤਾ ਵਾ ਵੀ ਮਾਤਾ ਦੇ ਹੁੰਦੇ ਮੈਂ ਗੱਲ ਨਹੀਂ ਕਰ ਸਕਦੀ। ਤੁਸੀਂ ਫਿਕਰ ਨਾ ਕਰੋ। ਫੋਨ ਇੱਥੇ ਹੋਣਾ ਵਾ, ਤੁਹਾਡੀ ਜੇਬ 'ਚ ਨਹੀਂਗਾ?
ਨਹੀਂ, ਫੋਨ ਉਧਰ ਕਿਤੇ ਪਿਆ ਹੋਣਾ।
ਆ ਜੇ ਪਿਆ, ਤੇ ਮੈਂ ਹੁਣੇ ਹੀ ਕਰਦੀ ਆ।
ਆਖੀ ਨਾ ਮਨਜਿੰਦਰ ਨੂੰ ਨਾਲ ਲਿਆਈ ਤੇ ਨਾ ਮਾਤਾ ਨੂੰ ਚੁੱਕ ਕੇ ਲਿਆਈ ਤੇ ਮੁੰਡਿਆਂ ਨੂੰ ਉੱਦਾਂ ਨਹੀਂ ਆਉਣਾ ਨਾਲ।
ਕੋਈ ਨਹੀਂ। ਹੈਲੋ, ਸਤਿ ਸ੍ਰੀ ਅਕਾਲ। ਹੋਰ ਜੀਵਨ, ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ, ਬੜੇ ਵਧੀਆ। ਕੀ ਕਰਨ ਡਈ ਸੀ? ਅੱਛਾ ਅੱਛਾ, ਹੋਰ ਸਾਰਾ ਪਰਿਵਾਰ ਘਰੇ ਹੀ ਆ? ਆਵੀਂ ਹੈ ਜਰੀ ਕੁ ਘਰ। ਨਹੀਂ ਨਹੀਂ, ਉਦਾਂ ਹੀ ਮੈਂ ਕਿਹਾ ਗੱਲਾਂ ਬਾਤਾਂ ਕਰਦੇ ਆ। ਨਾਲ ਨਾ ਕਿਸੇ ਨੂੰ ਵੀ ਲਿਆਈ, ਕੱਲੀ ਆ ਜੀ। ਮਾਤਾ ਨੂੰ ਨਾ ਦੱਸ ਕੇ ਆਵੀਂ। ਤੈਨੂੰ ਉਹਦੇ ਸੁਭਾਅ ਦਾ ਪਤਾ ਤਾਂ ਹੈਗਾ ਹੀ ਆ, ਉਹਨੇ ਮਗਰੇ ਹੀ ਭੱਜੀ ਆਉਣਾ ਹੀ। ਚੱਲ ਠੀਕ ਆ, ਆ ਜਾ ਫਿਰ।
ਕੀ ਕਹਿੰਦੀ ਉਹ?
ਕਹਿਤਾ ਉਹਨੂੰ ਮੈਂ ਮੈਂ ਕਿਹਾ ਵੀ ਕਿਸੇ ਨੂੰ ਨਾਲ ਨਾ ਲਿਆਵੀਂ, ਤਾਂ ਆਖਣ ਡਈ ਸੀ ਵੀ ਕੰਮ ਧੰਦਾ ਕਰਕੇ ਹਟੀ ਆ, ਤੇ ਮੈਂ ਕਿਹਾ ਆਣ ਕੇ ਤੇ ਮੇਰੀ ਗੱਲ ਸੁਣ ਜਾ ਫਿਰ।
ਹਾਂ। ਅੱਛਾ। ਪਤਾ ਗੱਲ ਕੀ ਆ, ਜੇ ਹੁਣ ਉਹਨੇ ਗੱਲਬਾਤ ਕਰਨੀ ਹੋਈ ਤੇ ਨਾਲ ਕੋਈ ਆ ਗਿਆ ਫਿਰ ਗੱਲ ਨਹੀਂ ਹੋਣੀ।
ਆਹੋ, ਇਹ ਤੇ ਤੁਹਾਡੀ ਗੱਲ ਠੀਕ ਆ, ਕੋਈ ਗੱਲ ਨਹੀਂ, ਆ ਜਾਂਦੀ ਆ।
ਮਾਤਾ ਹੈ ਚਿਚੜੀ ਜੀ ਹੈਗੀ, ਉਹਨੇ ਲੱਥਣਾ ਤੇ ਹੈ ਨਹੀਂ ਆ।
ਮੈਨੂੰ ਪਤਾ ਉਹਦੇ ਸੁਭਾਅ ਦਾ, ਉਹ ਪਹਿਲੀ ਵੀ ਬਥੇਰੀ ਤੰਗ ਸੀ ਉਹਦੇ ਹੱਥੋਂ, ਹੁਣ ਭਾਵੇਂ ਜਿੰਨੀਆਂ ਮਰਜ਼ੀ ਉਹਦੀਆਂ ਸਿਫਤਾਂ ਕਰੀ ਜਾਵੇ ਵੀ ਉਹ ਬੜੀ ਚੰਗੀ ਸੀ, ਉਹ ਤੇ ਚੰਗੀ, ਤੂੰ ਤਾਂ ਨਾ ਚੰਗੀ ਹੋਈ, ਉਹ ਕੰਮ ਤੂੰ ਇਹਦੇ ਨਾਲ ਕਰਨ ਲੱਗ ਪਈ ਆਂ।
ਚੱਲ ਜੇ ਲੂਣ ਵੱਧ ਘੱਟ ਪੈ ਗਿਆ ਜਾਂ ਕਿੱਦਾਂ ਘੱਟ ਪੈ ਗਿਆ, ਧੀਏ ਪੁੱਤ ਕਹਿ ਕੇ ਤੇ ਕਹਿ ਵੀ ਆਹ ਕੰਮ ਇਦਾਂ ਨਾ ਕਰ।
ਚੱਲ ਕੋਈ ਗੱਲ ਨਹੀਂ, ਇਹਨੇ ਵੀ ਕਿੰਨਾ ਕੁ ਚਿਰ ਚੁੱਪ ਕੀਤੀ ਰਹਿਣਾ ਵਾ, ਫਿਰ ਇੱਟ ਦਾ ਜਵਾਬ ਪੱਥਰ ਨਾਲ ਮਿਲਦਾ ਹੁੰਦਾ ਵਾ। ਫੇਰ ਆਣ ਕੇ ਰੋਣਾ ਮੇਰੇ ਕੋਲ ਵੀ ਵੇਖ ਲੈ ਮੇਰੇ ਗਾੜੀ ਬੋਲਦੀ ਆ, ਤੇ ਬੋਲਣ ਤੇ ਆਪ ਗਜਾਉਣਾ ਵਾ।
ਰਮਨ ਉਹਨੇ ਅਕਸਰ ਬੋਲਣਾ ਹੀ ਆ, ਕਿੰਨਾ ਕੁ ਚਿਰ ਚੁੱਪ ਕਰਕੇ ਉਹਨੇ ਕੱਟਣੀ ਆ।
ਵੇਖੋ, ਮਾਤਾ ਨੂੰ ਤਾਂ ਆਪ ਚਾਹੀਦਾ ਵਾ ਸਗੋਂ ਵੀ ਮੁੰਡੇ ਸਿਆਣੇ ਹੋਏ ਆ, ਜੇ ਮੈਂ ਨੋਕਾ ਟੋਕੀ ਕਰੂੰਗੀ ਤੇ ਮੁੰਡੇ ਵੀ ਉਹਨੂੰ ਕਰਨਗੇ। ਸਗੋਂ ਪੁੱਤ ਧੀਆ ਕਰਕੇ ਤੇ ਫੇਰ ਤੂੰ ਕੰਮ ਲੈ, ਮੁੰਡਿਆਂ ਨੂੰ ਵੀ ਸਮਝਾ ਵੀ ਤੁਹਾਡੀ ਹੁਣ ਮਾਂ ਇਹੋ ਹੀ ਆ, ਇਹਨੂੰ ਮੰਮੀ ਕਿਹਾ ਕਰੋ, ਜਿਹੜੀ ਤੁਹਾਨੂੰ ਰੋਟੀ ਪਾਣੀ ਪਕਾ ਕੇ ਦਿੰਦੀ ਆ।
ਜਦੋਂ ਅਸੀਂ ਘਰ ਜਾਂਦਾ ਰਿਹਾ ਨਾ ਮੈਂ, ਤੇ ਵੱਢ ਵੱਢ ਖਾਂਦੀ ਹੁੰਦੀ ਸੀ, ਪੁੱਤ ਇਦਾਂ ਹੀ ਹੱਥ ਲੂਣਗੇ ਬੱਚੇ, ਤੇਰਾ ਭਰਾ ਵਾ ਫੇਰ ਵੀ ਸੋਚ ਉਹਦਾ, ਤੇ ਜੇ ਹੁਣ ਸੋਚਿਆ ਵਾ ਤੇ ਹੁਣ ਪੈਰ ਨਹੀਂ ਲੱਗਣ ਦੇਣ ਡਈ।
ਉਦੋਂ ਮਾਤਾ ਨੂੰ ਆਪ ਪਕਾਉਣੀਆਂ ਪੈਂਦੀਆਂ ਸੀ, ਤਾਂ ਕਰਕੇ ਨਾ ਸਾਨੂੰ ਵੱਢ ਵੱਢ ਕੇ ਖਾਂਦੀ ਸੀ। ਮੇਰੇ ਵੱਲ ਵੀ ਨਾ ਤੁਰੀ ਰਹਿੰਦੀ ਹੁੰਦੀ ਸੀ ਲੰਗੀ ਲੰਗੀ। ਵੇਖਾਂ ਕਿਤੇ ਜੇ ਹੈਗਾ ਤਾਂ ਕਰਵਾ ਹਾਂ ਕੋਈ। ਹੁਣ ਵੇਖ ਲਾਉਂਦੀ ਆ, ਜਦੋਂ ਹੀ ਆਉਣਾ ਵਾ ਨਾ ਕੋਈ ਲਾਮਾ ਹੀ ਲੈ ਕੇ ਆਉਣਾ ਵਾ, ਰਾਜੀ ਖੁਸ਼ੀ ਕਦੀ ਨਹੀਂ ਆਉਣਾ ਵੀ ਜਾਂ ਉਹਨੇ ਕੰਮ ਬੜਾ ਵਧੀਆ ਕਰਦੀ ਆ ਜਾਂ ਇਦਾਂ ਵਾ।
ਗੱਲ ਵਾ ਰਮਨ, ਅੱਗੇ ਉਹਨੂੰ ਚਾਹ ਬਣਾਉਣੀ ਪੈਂਦੀ ਸੀ ਆਪ, ਹੁਣ ਮਿਲਦੀ ਆ ਰਜਾਈ 'ਚ।
ਇਸੇ ਕਰਕੇ ਕਿ ਬਣੀ ਬਣਾਈ ਰੋਟੀ ਨੂੰ ਛੜੀਆਂ ਮਾਰਨ ਡਈ ਆ। ਕੋਈ ਗੱਲ ਨਹੀਂ, ਉਹਨੇ ਵੀ ਕਿੰਨੇ ਕੁ ਦਿਨ ਪਕਾ ਕੇ ਦੇਣੀ ਆ, ਆਪੇ ਆ ਜੂਗੀ ਹੋਸ਼ ਫਿਰ।
ਭਈ ਇਹਨੂੰ ਕਹੀ ਹੁਣ ਆਉਂਦੀ ਆ ਨਾ ਤੇ ਇਹਨੂੰ ਸਮਝਾ ਵੀ ਸਿਰ ਪੀੜ ਦਾ ਬਹਾਨਾ ਲਾ ਕੇ ਨਾ ਤੇ ਲੰਮੇ ਪੈ ਜੀ, ਆਪੇ ਪਤਾ ਲੱਗ ਜੂ ਫਿਰ ਇਹਨਾਂ ਨੂੰ।
ਕੋਈ ਗੱਲ ਨਹੀਂ, ਆਉਂਦੀ ਆ ਤੇ ਇਹੋ ਹੀ ਸਮਝਾਉਂਗੀ ਵੀ ਉਦਾਂ ਨਹੀਂ ਤੇਰੇ ਪੈਰ ਲੱਗਣੇ, ਸਿੱਧੀ ਹੋ ਹੁਣ ਤੂੰ।
ਆਹ ਚੱਲ ਜੇ ਆਊਗੀ ਨਾ ਤੇ ਕਰੀ ਉਹਦੇ ਨਾਲ ਗੱਲ, ਮੈਂ ਫਿਰ ਵੇਖ ਲਾਂ ਪੱਠੇ ਦੱਥੇ ਦਾ ਹੈ।
ਚਲੋ ਵੇਖ ਲਓ।
ਹਾਂ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ, ਆਉਂਦੀ ਆ ਨਾ ਉਹਨੂੰ ਮੈਂ ਸਮਝਾਉਂਦੀ ਆ। ਜੀ ਕੀਤਾ ਤੇ ਕੰਮ ਕੀਤਾ, ਤੇ ਨਹੀਂ ਜੀ ਕੀਤਾ ਤੇ ਨਾ ਕੀਤਾ, ਆਪੇ ਨੂੰ ਗੋਲੀ ਨਹੀਂ ਵੱਜੀ, ਉੱਠ ਕੇ ਆਪੇ ਹੀ ਕਰੂਗੀ।
ਰਮਨ ਭੈਣ ਜੀ,
ਆ ਜਾ ਆ ਜਾ ਜੀਵਨ ਅੰਦਰ ਹੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਜੀਵਨ ਕੀ ਕਰਦੀ ਆਈ ਆ?
ਬਸ ਕੁਛ ਨਹੀਂ, ਘਰ ਦੇ ਕੰਮ ਹੀ, ਤੇ ਮੈਂ ਤੇ ਜਦੋਂ ਤੁਹਾਡਾ ਫੋਨ ਸੁਣਿਆ ਮੈਂ ਤਾਂ ਉਸ ਵੇਲੇ ਆ ਗਈ ਆ।
ਅੱਛਾ ਅੱਛਾ, ਹੋਰ ਘਰ ਠੀਕ ਠਾਕ ਸਭ?
ਘਰ ਤੁਹਾਨੂੰ ਪਤਾ ਹੀ ਆ, ਬੀਜੀ ਦਾ ਸੁਭਾਅ ਨੀਗਾ ਚੰਗਾ। ਤੇ ਹੁਣ
ਮੈਂ ਤਾਂ ਅੱਗੇ ਹੀ ਗੱਲਾਂ ਕਰਨ ਡਈ ਹਾਂ ਤੇਰੇ ਭਾਜੀ ਨਾਲ, ਮੈਂ ਕਿਹਾ ਵੀ ਮਾਤਾ ਨੂੰ ਹੁਣ ਨਾ ਪੱਕੀ ਪਕਾਈ ਰੋਟੀ ਮਿਲਦੀ ਆ, ਹਜਮ ਨਹੀਂ ਹੋਣ ਡਈ ਉਹਨੂੰ।
ਚਲੋ ਉਹ ਤੇ ਮੇਰਾ ਫਰਜ਼ ਵਾ, ਰੋਟੀ ਤੇ ਮੈਂ ਦੇਣੀ ਦੇਣੀ ਆ, ਪਰ ਜਿੱਦਾਂ ਤੁਸੀਂ ਕਹਿੰਦੇ ਸੀ ਨਾ ਵੀ ਕੋਈ ਗੱਲ ਨਹੀਂ, ਉੱਥੇ ਬੜਾ ਵਧੀਆ ਸਾਰਾ ਕੁਛ ਵਾ, ਪਰ ਇਦਾਂ ਦੀ ਤੇ ਕੋਈ ਗੱਲ ਹੀ ਨੀ ਗੀ। ਜੇ ਬੱਚੇ ਆ ਤੇ ਬੱਚੇ ਮੈਨੂੰ ਮਾਂ ਨਹੀਂ ਸਮਝਦੇ, ਤੇ ਜੇ ਬੀਜੀ ਆ ਤੇ ਉਹ ਮੇਰੀ ਕੁੜੀ ਨਾਲ ਇੰਨਾ ਵਿਤਕਰਾ ਕਰਦੇ ਆ ਵੀ ਗੱਲ ਨਹੀਂ ਕਰਨ ਵਾਲੀ। ਮੈਂ ਤੇ ਆਪ ਹੀ ਤੁਹਾਡੇ ਕੋਲ ਆਉਣਾ ਸੀਗਾ।
ਪਤਾ ਕੀ ਆ, ਮੈਨੂੰ ਉਦਣ ਕਹਿੰਦੇ ਸੀਗੇ ਉਹ ਪੈਂਟਾਂ ਪਾਉਂਦੀ ਆ, ਉਹ ਇਦਾਂ ਦੇ ਕੱਪੜੇ ਪਾਉਂਦੀ ਆ। ਮੈਂ ਸਗੋਂ ਸਮਝਾ ਕੇ ਆਈ ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਕੱਲ੍ਹ ਕੁੜੀਆਂ ਪਾਉਂਦੀਆਂ ਵਾ।
ਪੈਂਟਾਂ ਵੱਲੋਂ ਤਾਂ ਨਹੀਂ ਮੁੜ ਕੇ ਮੈਨੂੰ ਕਿਹਾ, ਪਰ ਉਹ ਕੁੜੀ ਦਾ ਜੀਣਾ ਹੀ ਹਰਾਮ ਕੀਤਾ।
ਅੱਛਾ,
ਕਦੀ ਕਹਿੰਦੀ ਆ ਝਾੜੂ ਫੇਰ, ਕਦੀ ਕਹਿੰਦੇ ਭਾਂਡੇ ਮਾਂਜ। ਤੇ ਜੇ ਨਿਆਣੀ ਵਿਚਾਰੀ ਦਸ ਪੜਨ ਬਹਿ ਗਈ ਆ ਤਾਂ ਉਹਨੂੰ ਪੜ੍ਹਨ ਨਹੀਂ ਦੇਣਾ। ਤੇ ਜੇ ਉਹ ਗੁਆਂਢੀਆਂ ਦੀ ਕੁੜੀ ਸਾਡੇ ਘਰ ਖੇਡਣ ਆ ਜਾਂਦੀ ਆ ਨਾ, ਤੇ ਉਹਨੂੰ ਵੀ ਦਬਕੇ ਮਾਰ ਕੇ ਭਜਾ ਦਿੰਦੀ ਆ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਜੇ ਨਹੀਂ ਨਾ ਹਟਦੀ ਤੈਨੂੰ ਫਿਰ ਮੈਂ ਇੱਕ ਤਰੀਕਾ ਦੱਸਦੀ ਆ, ਗਾੜੀ ਜਵਾਬ ਦੇਣਾ ਸ਼ੁਰੂ ਕਰ ਦੇ। ਏਦਾਂ ਨਹੀਂ ਉਹਨੇ ਹਟਣਾ, ਕਿਉਂਕਿ ਮੈਂ ਵੀ ਬੜਾ ਚਿਰ ਇਹਦੇ ਨਾਲ ਕੱਢਿਆ ਵਾ, ਏਦਾਂ ਹੀ ਕਰਦੀ ਰਹੀ ਆ। ਤੇ ਜੇ ਪਹਿਲੀ ਸੀ ਨਾ, ਉਹਦੇ ਨਾਲ ਵੀ ਇਹੋ ਕੁਝ ਹੀ ਹੁੰਦਾ ਸੀ। ਜੇ ਕਹੇ ਨਾ ਵੀ ਮਾਤਾ ਬੜੀ ਚੰਗੀ ਆ, ਇਹ ਹੁਣ ਤੇਰਾ ਘਰ ਵਾ, ਚੱਲ ਤੇਰਾ ਘਰ ਵਾਲਾ ਤੇ ਤੇਰੇ ਨਾਲ ਸਹਿਮਤ ਵਾ ਨਾ।
ਹੈ ਤੇ ਸਹਿਮਤ ਆ, ਪਰ ਮੈਨੂੰ ਤਰਸ ਆ ਜਾਂਦਾ ਕਈ ਵਾਰੀ ਵੀ ਉਹਦਾ ਵਿਚਾਰੇ ਦਾ ਕੀ ਕਸੂਰ ਆ। ਜੇ ਮੈਂ ਕਹਿੰਦੀ ਆ ਤੇ ਉਹ ਚਲ ਜਾਂਦਾ ਮਾਤਾ ਕੋਲ, ਤੇ ਮਾਤਾ ਅੱਗੋਂ ਪੈ ਜਾਂਦੀ ਉੱਡ ਕੇ ਵੀ ਤੇਰੇ ਕੰਨ ਭਰਦੀ ਆ, ਤੇ ਵਿਚਾਰਾ ਫੇਰ ਮੂੰਹ ਲਮਕਾ ਕੇ ਆ ਜਾਂਦਾ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਬਣ ਡਿਆ ਵਾ।
ਕੋਈ ਗੱਲ ਨਹੀਂ, ਮਾਤਾ ਨੇ ਬੈਠੀ ਨਹੀਂ ਰਹਿਣਾ।
ਇਹ ਤੇ ਗੱਲ ਹੈਗੀ ਆ।
ਕੀ ਪਤਾ ਸਾਲ ਵਾ ਕਿ ਦੋ ਸਾਲ ਵਾ, ਅਕਸਰ ਇਹ ਘਰ ਤੁਹਾਡਾ ਹੀ ਆ, ਥੋੜੀਆਂ ਬਹੁਤੀਆਂ ਤੰਗੀਆਂ ਆਉਂਦੀਆਂ ਹੁੰਦੀਆਂ ਵਾ। ਬਾਕੀ ਇਹ ਆ ਵੀ ਸਿੱਧੀ ਹੋ ਕੇ ਰਵੇਂਗੀ ਨਾ ਤੇ ਮਾਤਾ ਨੇ ਸਿੱਧੀ ਆਪੇ ਹੋ ਜਾਣਾ ਵਾ।
ਜਿਹੜੇ ਬੱਚੇ ਆ ਉਹ ਤੇ ਮਾਤਾ ਦੇ ਨਾਲ ਚੌਵੀ ਘੰਟੇ ਸਹਿਮਤ ਰਹਿੰਦੇ ਆ, ਤੇ ਮੈਂ ਉਹਨੂੰ ਕਿੱਦਾਂ ਮਾੜੀ ਕਹਿ ਸਕਨੀ ਆ?
ਤੇ ਕੋਈ ਗੱਲ ਨਹੀਂ, ਤੇਰਾ ਘਰ ਵਾਲਾ ਤੇ ਤੇਰੇ ਵੱਲ ਵਾ ਨਾ, ਤੂੰ ਬੱਚਿਆਂ ਨੂੰ ਕੀ ਕਹਿਣਾ ਵਾ? ਉਹ ਤੇ ਨਹੀਂ ਮਾੜੀ ਚੰਗੀ ਕਰਦਾ ਤੇਰੇ ਨਾਲ ਕੋਈ?
ਨਹੀਂ ਨਹੀਂ, ਉਧਰੋਂ ਤੇ ਕੋਈ ਕਮੀ ਪੇਸ਼ੀ ਨਹੀਂ, ਸਿਰਫ ਗੱਲ ਇਹੋ ਮਾਤਾ ਦੀ ਆ। ਤੇ ਨਿਆਣੇ ਵੀ ਜਿਹੜਾ ਵੱਡਾ ਵਾ ਨਾ, ਉਹ ਹੁਣ ਥੋੜਾ ਠੀਕ ਹੋ ਗਿਆ ਵਾ, ਤੇ ਨਿੱਕਾ ਥੋੜਾ ਜਿਹਾ ਕਰਦਾ ਵਾ ਜੇ।
ਕੋਈ ਗੱਲ ਨਹੀਂ, ਪਤਿਆਸ ਤੇ ਆ ਕੇ ਨਾ ਤੇ ਬੱਚਿਆਂ ਨੂੰ ਆਪਣੇ ਵੱਲ ਕਰ ਲਈਦਾ ਹੁੰਦਾ ਵਾ। ਪੁੱਤ ਪੁੱਤ ਕਰਕੇ ਨਾ ਤੇ ਕੋਈ ਨਹੀਂ, ਉਹਨੂੰ ਵੀ ਆਪਣੇ ਵੱਲ ਤੂੰ ਨਿੱਕੇ ਨੂੰ ਵੀ ਕਰ ਲਾ। ਥੋੜਾ ਬਹੁਤਾ ਚਿਰ ਤੰਗੀਆਂ ਹੁੰਦੀਆਂ ਹੁੰਦੀਆਂ ਵਾ।
ਠੀਕ ਵਾ, ਕੋਈ ਨਹੀਂ, ਮੈਂ ਏਦਾਂ ਹੀ ਕਰੂੰ।
ਤੇ ਮਾਤਾ ਨੂੰ ਠੋਕ ਠੋਕ ਜਦੋਂ ਘਰ ਨਹੀਂ ਨਾ ਕੋਈ ਹੁੰਦਾ, ਜਵਾਬ ਦਿਆ ਕਰ।
ਹੂੰ
ਜਦੋਂ ਇੱਕ ਦੋ ਵਾਰਾਂ ਤੂੰ ਜਵਾਬ ਦਿੱਤਾ ਨਾ, ਇਹਨੇ ਆਪੇ ਸਿੱਧੀ ਹੋ ਜਾਣਾ ਫਿਰ।
ਹੂੰ ਕੋਈ ਗੱਲ ਨਹੀਂ, ਮੈਂ ਤਾਂ ਸੋਚਿਆ ਸੀ ਚੱਲ ਬਜ਼ੁਰਗ ਵਾ ਤੇ ਸੇਵਾ ਮੈਂ ਕਰੂੰਗੀ ਤੇ ਹੋਏ ਠੀਕ ਹੋ ਹੀ ਜਾਣ, ਤੇ ਪਰ ਮੈਨੂੰ ਲੱਗਦਾ ਵਾ ਵੀ ਏਦਾਂ ਨਹੀਂ ਮਾਤਾ ਨੇ ਠੀਕ ਹੋਣਾ।
ਨਹੀਂ ਨਹੀਂ, ਉਹਨੂੰ ਸੇਵਾ ਨਾ ਰਾਸ ਨਹੀਂ ਗੀ ਆਈ।
ਹੂੰ
ਕਿੱਥੇ ਸਿਆਲ ਦੇ ਵਿੱਚ ਆਪ ਹੱਥ ਸਾੜਨੇ ਸੀ, ਠੰਡ 'ਚ ਤੁਰੀ ਫਿਰਨਾ ਸੀ।
ਹੂੰ
ਹੁਣ ਬਿਸਤਰੇ 'ਚ ਰੋਟੀ ਮਿਲਣ ਡਈ ਆ, ਬਿਸਤਰੇ 'ਚ ਚਾਹ ਪਾਣੀ ਮਿਲਣ ਡਿਆ ਵਾ, ਤਾਂ ਕਰਕੇ ਗੱਲਾਂ ਕਰਦੀ ਆ ਉਹ। ਅੱਗੋਂ ਪਿੱਛੋਂ ਵੇਖ ਲੈ ਮੇਰੇ ਵੱਲ ਆਈ ਨਹੀਂ ਕਦੀ ਵੀ ਜਾਂ ਨਾ ਚੰਗਾ ਹੋਇਆ ਤੂੰ ਰਿਸ਼ਤਾ ਕਰਾਤਾ ਵਾ, ਰੋਟੀ ਪਾਣੀ ਪੱਕਾ ਮਿਲਦਾ ਵਾ।
ਅੱਛਾ। ਹੂੰ
ਮੈਂ ਚਲ ਗਈ ਜਿਹੜੀ ਕਿ ਸ਼ਹਿਰ ਨੂੰ, ਤੇ ਨਾਲੇ ਨਾ ਇਹਨਾਂ ਦੇ ਦੋਸਤ ਦੀ ਨਾ ਰਿਟਾਇਰਮੈਂਟ ਸੀਗੀ, ਮਗਰੋਂ ਆਈ ਤੇ ਕਰਨ ਨੂੰ ਵਾਹਵਾ ਗੱਲਾਂ ਕਰਕੇ ਗਈ, ਇਹ ਜਿਹੜੀ ਤੇਰੀ ਮਾਂ ਨੇ ਲਿਆ ਕੇ ਦਿੱਤੀ ਆ ਸਬਜ਼ੀ 'ਚ ਇੰਨੇ ਇੰਨੇ ਗੰਢੇ ਪਾਉਂਦੀ ਆ, ਐਦਾਂ ਕਰਦੀ ਆ, ਉਦਾਂ ਕਰਦੀ ਆ।
ਅੱਛਾ। ਠੀਕ ਆ। ਹੂੰ
ਫਿਰ ਕਰਨ ਨੇ ਮੈਨੂੰ ਦੱਸਿਆ ਤੇ ਮੈਂ ਕਿਹਾ ਕਰਨ ਤੂੰ ਜਵਾਬ ਇੱਕੋ ਹੀ ਦੇਣਾ ਸੀ ਵੀ ਜੇ ਗੰਢੇ ਪਾਉਂਦੀ ਆ ਤੇ ਕੱਲੀ ਤੇ ਨਹੀਂ ਖਾ ਜਾਂਦੀ ਜਾਂ ਪੇਕੇ ਤੇ ਨਹੀਂ ਦੇ ਜਾਂਦੀ, ਤੁਸੀਂ ਪੰਜ ਛੇ ਜਾਣੇ ਸਾਰੇ ਜਾਣੇ ਖਾਂਦੇ ਜੇ।
ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੇ ਮੇਰਾ ਦੱਸਣ ਨੂੰ ਜੀ ਨਹੀਂ ਕਰਦਾ ਵੀ ਕੀ ਤੁਹਾਨੂੰ ਦੱਸਾਂ ਮੈਂ, ਨਿਗੂਣੀਆਂ ਗੱਲਾਂ ਵਾ। ਹੁਣ ਤੜਕਾ ਲੱਗੂਗਾ ਤੇ ਗੰਢਿਆਂ ਨਾਲ ਲੱਗਣਾ, ਹੁਣ ਪਾਣੀ ਨਾਲ ਤਾਂ ਲੱਗਣਾ ਨਹੀਂਗਾ। ਕੀ ਕਰਾਂ ਹੁਣ ਮੈਂ?
ਮੈਂ ਤੇ ਕਰਨ ਨੂੰ ਅੱਗੇ ਕਹਿਣ ਡਈ ਹਾਂ, ਮੈਂ ਕਿਹਾ ਜੇ ਸਬਜ਼ੀ ਚੰਗੀ ਨਾ ਬਣੀ ਤੇ ਫੇਰ ਕਹਿਣਾ ਵੀ ਇਹ ਕੀ ਕਾਵਾਂ ਦੇ ਅੱਥਰੂ ਬਣਾਏ ਆ, ਤੇ ਜੇ ਹੁਣ ਸਬਜ਼ੀ ਸਵਾਦ ਦੀ ਖਾਣੀ ਆ ਫਿਰ ਲਾਗਤ ਤੇ ਲੱਗਣੀ ਲੱਗਣੀ ਆ।
ਪਤਾ ਕੀ ਗੱਲ ਆ ਭੈਣ ਜੀ, ਜੀਣ ਹੀ ਨਹੀਂ ਦੇਣਾ ਕਿਸੇ ਪਾਸੇ ਵੀ। ਜੇ ਚੰਗਾ ਕਰ ਲੋ ਤਾਂ ਵੀ ਮਾੜਾ, ਜੇ ਮਾੜਾ ਕਰ ਲੋ ਤਾਂ ਉਹ ਤਾਂ ਮਾੜਾ ਹੈ ਹੀ ਹੈ ਵਾ।
ਕੋਈ ਗੱਲ ਨਹੀਂ, ਹਰ ਗੱਲ ਮਨ 'ਚ ਨਹੀਂ ਰੱਖੀ ਦੀ ਹੁੰਦੀ।
ਦੱਸੀ ਦੀ ਵੀ ਹੁੰਦੀ ਇੱਕ ਦੂਜੇ ਨੂੰ, ਫੇਰ ਹੀ ਉਹ ਗੱਲ ਦਾ ਹੱਲ ਨਿਕਲਦਾ ਵਾ। ਤੇ ਦੂਜੀ ਗੱਲ ਇਹ ਵੀ ਜਦੋਂ ਨਿਆਣੇ ਘਰ ਨਾ ਹੋਣ ਤੇ ਤੈਨੂੰ ਕੋਈ ਸਵਾਲ ਜਵਾਬ ਕਰੇ, ਅੱਗੋਂ ਉੱਡ ਕੇ ਪੈ ਜੀ, ਵੇਖੀ ਫਿਰ ਤੇਰੇ ਨਾਲ ਕੋਈ ਗੱਲ ਕਰੂਗੀ ਤੇ ਮੈਨੂੰ ਕਵੀਂ। ਇਹਦਾ ਹੱਲ ਇੱਕੋ ਹੀ ਆ।
ਵੱਧ ਤੋਂ ਵੱਧ ਉਹਨੇ ਤੁਹਾਡੇ ਵੱਲ ਹੀ ਆਉਣਾ ਵਾ ਨਾ ਵੀ ਮੈਨੂੰ ਚੰਗਾ ਨਹੀਂ ਬੋਲਦੀ, ਫਿਰ ਗਾੜੀ ਸਾਂਭ ਲਿਓ ਤੁਸੀਂ ਆਪੇ ਹੁਣ।
ਆਹੋ, ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰਗੀ। ਮੈਂ ਕਹੂੰਗੀ ਵੀ ਪਹਿਲਾਂ ਤੂੰ ਹੀ ਗਜਾਇਆ ਬੋਲਣ, ਤੂੰ ਚੰਗੀ ਰਹਿੰਦੀ ਨੂੰ ਤੂੰ ਵੀ ਚੰਗੀ ਰਹਿੰਦੀ। ਜਦੋਂ ਨੋਕਾ ਟੋਕੀ ਅਗਲੇ ਬੰਦੇ ਨੂੰ ਕਰੀ ਜਾਣੀ ਆ ਕਰੀ ਜਾਣੀ ਆ, ਫਿਰ ਉਹਨੇ ਜਾ ਕੇ ਬੋਲਣਾ ਹੀ ਬੋਲਣਾ।
ਚਲੋ ਕੋਈ ਨਹੀਂ, ਆਹ ਗੱਲ ਮੈਂ ਤੁਹਾਡੀ ਪੱਲੇ ਬੰਨ ਲਈ ਆ, ਹੁਣ ਫਿਰ ਮੈਂ ਇਦਾਂ ਹੀ ਕਰੂੰਗੀ।
ਆਹੋ,
ਪਰ ਨਾ ਜੀਤ ਨਹੀਂ ਕਰਦਾ ਮੇਰਾ ਇਦਾਂ ਬੋਲਣ ਨੂੰ, ਪਰ ਹੁਣ ਵਸਣਾ ਤੇ ਹੈ ਹੀ ਆ ਨਾ।
ਮੇਰੀ ਸੁਣ ਗੱਲ, ਪਹਿਲੇ ਥਾਂ ਦੂਜੇ ਥਾਂ ਆਈ ਆ, ਤੇ ਜੇ ਇੱਥੇ ਵੀ ਤੇਰਾ ਘਰ ਨਾ ਬਣਿਆ ਤੇ ਗਾੜੀ ਕਿੱਥੇ ਜਾਣਾ ਤੂੰ?
ਗੱਲ ਤੇ ਸੱਚੀ ਆ, ਕੁਛ ਨਾ ਕੁਛ ਤਾਂ ਹੁਣ ਮੈਨੂੰ ਕਰਨਾ ਹੀ ਪੈਣਾ ਵਾ। ਤੇ ਕੋਈ ਨਹੀਂ, ਜਿਹੜਾ ਤਰੀਕਾ ਤੁਸੀਂ ਦੱਸਿਆ ਵਾ ਨਾ, ਹੁਣ ਇਹੋ ਵਰਤੂੰਗੀ ਤੇ ਵੱਧ ਤੋਂ ਵੱਧ ਤੁਹਾਡੇ ਵੱਲ ਆਉਣਾ, ਪ੍ਰਸ਼ਾਦ ਤੁਸੀਂ ਦੇ ਦਿਓ ਫਿਰ।
ਮੈਂ ਕਿਹਾ ਇਹ ਗੱਲ ਦਾ ਤੂੰ ਫਿਕਰ ਨਾ ਕਰ, ਉਹਨੂੰ ਮਾਈ ਨੂੰ ਤੇ ਮੈਂ ਆਪੇ ਸਾਂਭ ਲੂੰਗੀ, ਉਹਨੂੰ ਆ ਲੈਣ ਦੇ ਇੱਕ ਵਾਰ, ਫੇਰ ਮੈਂ ਕਹੂੰਗੀ ਵੀ ਜਿੱਦਣ ਤੂੰ ਲਾਮੇ ਲੈ ਕੇ ਆਉਂਦੀ ਹਾਂ, ਤੈਨੂੰ ਮੈਂ ਸਮਝਾਇਆ ਸੀ ਨਾ ਵੀ ਨਾ ਏਦਾਂ ਕਰ, ਨਾ ਏਦਾਂ ਕਰ, ਤੂੰ ਹਟੀ ਨਹੀਂ, ਅੱਕ ਕੇ ਉਹ ਵੀ ਬੋਲਣ ਡਿਆ ਵੀ ਇਹਦੇ ਵਿੱਚ ਮੇਰਾ ਕੀ ਕਸੂਰ ਵਾ ਤੇ ਉਹਦਾ ਕੀ ਕਸੂਰ ਵਾ।
ਬਸ ਠੀਕ ਆ। ਹੂੰ। ਚਲੋ ਠੀਕ ਆ, ਤੁਸੀਂ ਤੇ ਨਾ ਮੇਰਾ ਬੋਝ ਹਲਕਾ ਕਰਤਾ। ਹੁਣ ਇਹੋ ਤਰੀਕਾ ਬਣਾਉਂਗੀ ਮੈਂ ਤੇ ਫੇਰ ਵੇਖੂੰਗੀ ਵੀ ਕੀ ਕਰਦੀ ਆ ਭਲਾ।
ਬਸ ਬਸ, ਆਹੋ, ਇਹ ਆ ਵੀ ਡਰ ਕੇ ਨਹੀਂ ਰਹੀਦਾ ਹੁੰਦਾ, ਜਿੰਨਾ ਡਰੀਏ ਨਾ ਅਗਲਾ ਓਨਾ ਹੀ ਸਿਰ ਤੇ ਚੜ ਕੇ ਨੱਚਦਾ।
ਠੀਕ ਆ ਨਾ? ਉਹੀ ਕੰਮ ਹੋਇਆ ਨਾ ਮੇਰੇ ਨਾਲ।
ਆਹੋ।
ਮੇਰੀ ਗੱਲ ਸੁਣੋ, ਹੁਣ ਨਾ ਮੈਂ ਜਾਵਾਂ, ਮੈਂ ਚੋਰੀ ਨਿਕਲ ਕੇ ਆਈ ਆ ਘਰੋਂ।
ਹਾਏ ਹਾਏ, ਮੈਂ ਚਾਹ ਦਾ ਕੱਪ ਤੇ ਬਣਾਵਾਂ, ਇਦਾਂ ਹੀ ਚੱਲ ਜਾਣਾ ਵਾ।
ਨਹੀਂ ਨਹੀਂ, ਚਾਹ ਦਾ ਕੱਪ ਫੇਰ ਪੀਉਂਗੀ ਜਿੱਦਣ ਮਨਜਿੰਦਰ ਨੂੰ ਦੱਸ ਕੇ ਆਉਂਗੀ। ਮੈਂ ਕਿਸੇ ਨੂੰ ਨਹੀਂ ਦੱਸਿਆ, ਮੈਂ ਕਿਹਾ ਕੀ ਪਤਾ ਕੀ ਗੱਲ ਹੋਈ ਆ, ਮੈਂ ਜਾ ਕੇ ਸੁਣਾ ਤੇ ਸਹੀ। ਚੱਲ ਕੋਈ ਗੱਲ ਨਹੀਂ, ਜਿੱਦਾਂ ਦੱਸਿਆ ਵਾ ਨਾ ਹੁਣ ਉਸੇ ਚਾਲ ਤੇ ਚੱਲੂੰਗੀ ਮੈਂ, ਠੀਕ ਆ ਨਾ?
ਮੈਨੂੰ ਤੇ ਤੇਰੇ ਭਾਜੀ ਨੇ ਇਹ ਗੱਲ ਕਹੀ ਵੀ ਇੱਕ ਵਾਰ ਸੱਦ ਉਹਨੂੰ ਜਾਂ ਤੂੰ ਜਾ, ਤੇ ਮੇਰਾ ਵੀ ਨਾ ਉਹਨੂੰ ਜੀ ਨਹੀਂ ਕਰਦਾ।
ਅੱਛਾ ਅੱਛਾ।
ਮੈਂ ਕਿਹਾ ਮਾਤਾ ਨਾ ਮੂੰਹ ਸਿਰੋਂ ਕੁੰਦੀ ਨੀ ਗੀ ਤੇ ਮੈਨੂੰ ਗੁੱਸਾ ਚੜ ਜਾਂਦਾ ਵਾ।
ਹੂੰ। ਧਿਆਨ ਬੜਾ ਰੱਖਦੀ ਆ। ਹਾਂ, ਜਿਹੜਾ ਘਰ ਆਉਂਦਾ ਧਿਆਨ ਰੱਖਦੀ ਆ, ਕੀ ਗੱਲ ਕਰਦੇ ਕੀ ਨਹੀਂ ਕਰਦੇ।
ਉਹੀ ਗੱਲ ਆ ਨਾ।
ਤੇ ਹੁਣ ਨਾ ਇਹੋ ਕੰਮ ਮੈਂ ਕਰੂੰਗੀ, ਤੇ ਕੋਈ ਨਹੀਂ, ਹੁਣ ਸਾਂਭ ਤੁਸੀਂ ਲਿਓ ਫਿਰ।
ਮੈਂ ਕਿਹਾ ਇਸ ਗੱਲ ਦਾ ਤਾਂ ਤੂੰ ਫਿਕਰ ਹੀ ਨਾ ਨਾ ਲੈ, ਉਹ ਮੈਂ ਜਾਣਾ ਤਾਂ ਮੇਰਾ ਕੰਮ ਜਾਣੇ।
ਚਲੋ ਠੀਕ ਆ, ਫਿਰ ਮੈਂ ਜਾਂਦੀ ਆ। ਹੈਂ,
ਚੱਲ ਠੀਕ ਆ, ਤੇ ਫਿਰ ਆਵੀਂ ਚੰਗਾ, ਮੈਂ ਵੀ ਮਾਰੂੰਗੀ ਫਿਰ।
ਚਲੋ ਠੀਕ ਆ, ਚੰਗਾ ਚੰਗਾ।
ਚੱਲ ਆਹ ਸਕੀਮ ਇਹਨੂੰ ਮੈਂ ਚੰਗੀ ਦਿੱਤੀ ਆ, ਉਦਾਂ ਨੀ ਮਾਈ ਨੇ ਪੈਰ ਲੱਗਣ ਦੇਣੇ। ਮੈਨੂੰ ਪਤਾ ਵਾ ਨਾ, ਮੇਰਾ ਵੀ ਵੀਹ ਸਾਲ ਹੋ ਗਏ ਵਾਹ ਪਏ ਨੂੰ, ਵੀ ਇਹ ਨਾ ਕੀ ਕਰਦੀ ਆ। ਇਹ ਤਾਂ ਘੜੂਸਾਂ ਹੀ ਛੱਡਦੀ ਰਹਿੰਦੀ ਹੁੰਦੀ ਆ, ਆਹ ਵੱਧ ਵਰਤ ਲਿਆ, ਆਹ ਘੱਟ ਵਰਤ ਲਿਆ, ਕਿਤੇ ਕੱਪੜਾ ਨਾ ਸਵਾਦ ਦਾ ਪਾਉਣ ਦੇਣਾ। ਇਹਦਾ ਇਰਾਦਾ ਵਾ ਵੀ ਸਦਾ ਉਹੀ ਦਿਨ ਰਹਿਣੇ ਆ। ਮਾਈਏ ਹੁਣ ਤੇਰੇ ਦਿਨ ਲੰਘ ਗਏ ਆ, ਹੁਣ ਜੇ ਇੱਜ਼ਤ ਕਰਾਉਣੀ ਆ ਤਾਂ ਚੁੱਪ ਕਰਕੇ ਕਰਾ, ਪਰ ਇਹਨੂੰ ਇੱਜ਼ਤ ਕਰਾਉਣੀ ਨਹੀਂ ਆਉਣ ਡਈ।